ਮੈਂ ਦਿਲ ਨੂੰ ਇਹੋ ਰੋਗ ਮਾਰ ਗਿਆ, ਇੱਕ ਪਾਸੇ ਮੇਰਾ ਰੱਬ ਆਬਦ, ਦੂਜੇ ਪਾਸੇ ਯਾਰੇ। ਸਮਝ ਨਹੀਂ ਆਉਂਦੀ ਕਿੱਧਰ ਜਾਵਾਂ, ਫਸ ਮੈਂ ਅੱਧ ਵਿਚਕਾਰ ਗਿਆ। ਕਿੱਥੇ ਕਰਾਂ ਸਜਦਾ, ਕਿੱਥੇ ਕਰਾਂ ਸਜਦਾ, ਕਿੱਥੇ ਕਰਾਂ ਸਜਦਾ, ਮੈਂ ਦਿਲ ਪਰੇਸ਼ਾਨ ਏ। ਕਾਬੇ ਵਾਲੀ ਗਲੀ ਵਿੱਚ ਯਾਰ ਦਾ ਮਕਾਨ ਏ। ਕਾਬੇ ਵਾਲੀ ਗਲੀ ਵਿੱਚ ਯਾਰ ਦਾ ਮਕਾਨ ਏ। ਕਾਬੇ ਵਾਲੀ ਗਲੀ ਵਿੱਚ ਯਾਰ ਦਾ ਮਕਾਨ ਏ। ਕਾਬੇ ਵਾਲੀ ਗਲੀ ਵਿੱਚ ਯਾਰ।
ਨਾਲੇ ਅੱਜ ਦਾਤਿਆਂ ਦੀ ਮਹਿੰਦੀ ਆ। ਸਾਡੇ ਕਾਰਤਿਕ ਦਾ ਮੇਰਾ ਪੁੱਤਰ ਜਨਮ ਦਿਨ ਹੈ ਵੀ ਖਵਾਜੇ ਜਿੱਡੀ ਉਮਰ ਹੋਵੇ, ਲੰਮੀਆਂ ਉਮਰਾਂ ਹੋਣ, ਰੱਬ ਤੰਦਰੁਸਤੀਆਂ ਦੇਵੇ, ਖੁਸ਼ੀਆਂ ਦੇਵੇ। ਮੇਰੇ ਸਰਪੰਚ ਦਾ ਪੁੱਤਰ ਆ, ਮੇਰਾ ਵੀ ਪੁੱਤਰ ਆ, ਰਾਜੀ ਰਵੇ। ਏਦਾਂ ਹੀ ਇੱਥੇ ਜਨਮ ਦਿਨ ਮਨਾਇਆ ਕਰੇ ਹਰੇਕ ਸਾਲ, ਇਹ ਲੰਮੀ ਉਮਰ ਹੋਵੇ, ਕਦੇ ਦੁੱਖ ਤਕਲੀਫ ਨਾ ਕੋਈ ਵੀ ਆਵੇ, ਦਾਤਾ ਤੰਦਰੁਸਤੀਆਂ ਦੇਵੇ, ਸਭ ਨੂੰ ਖੁਸ਼ੀਆਂ ਦੇਵੇ।
ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ ਮੰਮੀ ਸ਼ੀਲਾ ਸਰਕਾਰ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਕਿੰਨਾ ਹੋਇਆ? ਚਲੋ, ਆ ਫੜ ਗੰਗਾ ਨਾਲ ਹੱਥ ਰੱਖ। ਫੜ ਲੈ। Happy birthday to happy birthday.
ਹਾਂਜੀ ਮਾਈ।
ਸਭ ਸੰਗਤਾਂ ਨੂੰ ਜੈ ਦਾਤਿਆਂ ਦੀ, ਨਮਸਕਾਰ, ਸਤਿ ਸ੍ਰੀ ਅਕਾਲ, ਸਲਾਮ ਅਲੈਕਮ। ਦਰਬਾਰ ਦਾਤਾ ਅਲੀ ਅਹਿਮਦ ਸਰਕਾਰ ਕਾਦਰੀ, ਦਰਬਾਰ ਮੰਮੀ ਸ਼ੀਲਾ ਸਰਕਾਰ ਸਾਬਰੀ, ਮੌਜੂਦਾ ਮੈਂ ਗੱਦੀ ਨਸ਼ੀਨ ਸੋਨੀਆ ਮਹੰਤ ਸਾਬਰੀ। ਸਭ ਸੰਗਤਾਂ ਨੂੰ ਬੇਨਤੀ ਕਰਦੀ ਆ ਕਿ ਸਾਡੇ ਅੱਜ ਮਹਿੰਦੀ ਆ, ਅੱਜ ਅਠਾਈ ਤਰੀਕ ਆ, ਸਤਾਈ ਤਰੀਕ ਮਹਿੰਦੀ ਆ ਤੇ ਅਠਾਈ ਦੇ ਝੰਡੇ ਆ ਕੱਲ੍ਹ ਦੇ, ਤੇ ਉਨੱਤੀ ਦੀ ਮਹਿਫਲ ਆ, ਤੀਹ ਦੀ ਵੀ ਮਹਿਫਲ ਆ ਔਰ ਇਹ ਪਹਿਲੀ ਦੀ ਵੀ ਮਹਿਫਲ ਹੈ, ਦੋ ਤਰੀਕ ਨੂੰ ਚੱਦਰਾਂ ਆ। ਸਭ ਸੰਗਤਾਂ ਨੂੰ ਬੇਨਤੀ ਕਰਦੀ ਆ ਹੁੰਮ ਹੁਮਾ ਕੇ ਪਹੁੰਚਣ, ਖੁਸ਼ ਹੋ ਕੇ ਦਾਤਿਆਂ ਦੇ ਦਰਬਾਰ ਤੋਂ ਖੁਸ਼ੀਆਂ ਪਾਉਣ, ਮਰਾ- ਆਪਣੀਆਂ ਮਿੱਠੀਆਂ ਮੁਰਾਦਾਂ ਪਾਉਣ। ਔਰ ਮੈਂ ਸਾਰੇ ਪ੍ਰਸ਼ਾਸਨ ਦਾ ਵੀ, ਸਭ ਜਿੰਨੇ ਵੀ ਮੇਰੇ ਨਿਹੰਗ ਜਥੇਬੰਦੀਆਂ ਜੁੜੀਆਂ ਐ, ਮੇਰੇ ਸੇਵਾਦਾਰ ਦਰਬਾਰ ਦੇ ਆ, ਸਭ ਦਾ ਮੈਂ ਧੰਨਵਾਦ ਕਰਦੀ ਆ, ਮੇਰਾ ਬਹੁਤ ਸਾਥ ਦਿੱਤਾ।
ਬਹੁਤ ਬਹੁਤ ਮੈਂ ਧੰਨਵਾਦ ਕਰਦੀ ਹਾਂ। ਅੱਜ ਮੇਲਾ ਕਰਵਾ ਰਹੀ ਹਾਂ, ਮੇਰਾ ਪ੍ਰਸ਼ਾਸਨ ਵੀ ਜਿੰਦਾਬਾਦ ਆ ਔਰ ਮੇਰੇ ਜੋ ਪ੍ਰਧਾਨ ਹੈ ਸ਼ਹਿਰ ਦੇ, ਜੋ ਮੰਤਰੀ ਆ, ਜੋ ਐਮਸੀ ਆ, ਕੋਈ ਵੀ ਆ, ਸਭ ਸੰਗਤ ਨੂੰ, ਸ- ਪੂਰੇ ਸ਼ਹਿਰ ਵਾਸੀਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਵੀ ਮੇਲੇ ਮੇਰੇ ਦੇ ਵਿੱਚ ਮੇਰਾ ਬਹੁਤ ਸਹਿਯੋਗ ਦੇ ਰਹੇ ਨੇ ਸਾਰੇ। ਕੋਈ ਕੁਛ ਭੇਜ ਰਿਹਾ ਆ, ਕੋਈ ਆਟਾ ਭੇਜ ਰਿਹਾ ਆ, ਕੋਈ ਕੁਛ ਪੈਸੇ ਭੇਜ ਰਿਹਾ, ਕੋਈ ਘੇ ਭੇਜ ਰਿਹਾ, ਜੋ ਜਿਹੜੀ ਚੀਜ਼ ਦੀ ਲੋੜ ਆ ਦਾਤੇ ਭੇਜੀ ਜਾਂਦੇ ਆ, ਸੰਗਤਾਂ ਭੇਜੀ ਜਾਂਦੀਆਂ, ਰਾਜੀ ਰਹਿਣ। ਸਭ ਨੂੰ ਮੈਂ ਬਹੁਤ ਬਹੁਤ ਮੁਬਾਰਕ ਦਿੰਨੀ ਆ, ਵਧਾਈਆਂ ਦੀ, ਮੇਲੇ ਦੀਆਂ ਵਧਾਈਆਂ ਦਿੰਨੀ ਆ ਔਰ ਸਭ ਨੂੰ ਖੁਸ਼ ਹੋ ਕੇ ਕਹਿੰਦੀ ਵੀ ਮੇਲੇ 'ਚ ਪਹੁੰਚਣਾ। ਕੱਲ੍ਹ ਨੂੰ ਝੰਡਿਆਂ ਦੀ ਰਸਮ ਆ, ਇਦਾਂ ਹੀ ਹੁੰਮ ਹੁਮਾ ਕੇ ਜਿੱਦਾਂ ਅੱਜ ਸੰਗਤਾਂ ਪਹੁੰਚੀਆਂ ਤੇ ਇਦਾਂ ਹੀ ਕੱਲ੍ਹ ਨੂੰ ਵੀ ਪਹੁੰਚਣਾ। ਜੈਕਾਰਾ ਦਾਤਾ ਅਲੀ ਅਹਿਮਦ ਸਰਕਾਰ ਦਾ, ਬੋਲ ਸਾਚੇ ਦਰਬਾਰ ਕੀ ਜੈ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਅਸੀਂ ਜਿਹੜੇ ਜਥੇ ਖਾਲਸਾ ਹੈਰੀਟੇਜ ਦੇ ਵੱਲੋਂ ਸਾਰੇ ਇਹਨਾਂ ਨੂੰ ਚਲੋ ਨਾਲ ਇਹਨਾਂ ਦਾ ਸਹਿਯੋਗ ਕਰਦੇ ਆ। ਇਹ ਸਾਡਾ ਨਾਲ ਬਹੁਤ ਦੇਰ ਦਾ ਇਹਨਾਂ ਦਾ ਪਿਆਰ ਆ। ਇਹ ਸਾਨੂੰ ਚਲੋ ਆ ਕੇ ਕਹਿੰਦੇ ਆ ਵੀ ਸਾਡਾ ਇਦਾਂ ਤਾਂ ਕੋਈ ਰੁਕਾਵਟਾਂ ਪੈਂਦੀਆਂ, ਪ੍ਰਸ਼ਾਸਨ ਦੇ ਮੂਹਰੇ ਵੀ ਅਸੀਂ ਜਾ ਕੇ ਕੱਲ ਕਰਕੇ ਆਏ ਆ। ਸਾਰੇ ਨੇ ਸਾਡਾ ਜਿੱਦਾਂ ਅਸੀਂ ਗਿਆ ਨਾਲ ਹੀ ਸਾਰਾ ਕੰਮ ਹੋ ਗਿਆ। ਅਸੀਂ ਇਹ ਕਹਿੰਦੇ ਚਲੋ ਮੇਲੇ ਕਰਾਉਂਦੇ ਆ, ਜਿਹੜੇ ਵੀ ਪ੍ਰੋਗਰਾਮ ਕਰਾਉਂਦੇ ਆ, ਇਹ ਸੇਵਾ ਹੀ ਕਰਦੇ ਆ। ਬੱਚਿਆਂ ਦੇ, ਕੁੜੀਆਂ ਦੇ ਵਿਆਹ ਵੀ ਕਰਦੇ ਆ ਜਾਂ ਦੱਸਣ ਕੋਈ ਹੋਰ ਇੱਥੇ ਗਲਤ ਕੰਮ ਹੁੰਦਾ, ਤੇ ਅਸੀਂ ਤਾਂ ਇਹਨਾਂ ਦਾ ਸਾਥ ਦਿੰਨੇ ਆ। ਤੇ ਜਿੰਨੇ ਵੀ ਸ਼ਹਿਰ ਦੇ, ਫਗਵਾੜੇ ਦੇ ਵੀ, ਆਲੇ ਦੁਆਲੇ ਪਿੰਡਾਂ ਦਾ ਵੀ ਤੇ ਪੁਲਿਸ ਦਾ ਵੀ ਤੇ ਸਰਕਾਰੀ ਜਿਹੜੇ ਆਪਣੇ ਅਫਸਰ ਆ, ਇਹ ਸਾਰਾ ਦਿਲੋਂ ਧੰਨਵਾਦ ਕਰਦੇ ਆ ਵੀ ਇਹਨਾਂ ਜੋ ਉਹਨਾਂ ਨੇ ਇਹਨਾਂ ਨੇ ਕਿਹਾ ਤੇ ਇਹਨਾਂ ਨੂੰ ਪੂਰੇ ਨਾਲ ਪਰਮਿਸ਼ਨ ਵੀ ਦਿੱਤੀ ਆ, ਹਰੇਕ ਤਰ੍ਹਾਂ ਦਾ ਸਹਿਯੋਗ ਦਿੱਤਾ ਵੀ ਤੁਹਾਡੇ ਕੋਈ ਕੰਮ ਦੇ ਵਿੱਚ ਵਿਘਨ ਨਹੀਂ ਆਊਗੀ। ਅਸੀਂ ਰਲ ਮਿਲ ਕੇ ਸਾਰੇ ਜਿੱਦਾਂ ਵੀ ਸਾਰੇ ਵਧੀਆ ਕਰਕੇ ਨਾ ਕੰਮ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ।